ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਕੋਲੇ ਆ। ਤਿੰਨ ਝੋਟੀਆਂ ਲੈ ਕੇ ਆ ਗਿਆ ਸੱਜਣੋ ਭਾਊ, ਫੇਰ ਸਾਂਝੀਆਂ ਕਰਨ ਲੱਗੇ ਆ ਤੁਹਾਡੇ ਨਾਲ। ਢੇਲੀ ਝੋਟੀ ਇੱਕ ਤੇ ਇੱਕ ਆ ਕਾਲੀ, ਇਹ ਵੀ ਪਲੂਣ ਸੂੰਦੀ ਤੇ ਢੇਲੀ ਵੀ ਪਲੂਣ ਸੂੰਦੀ ਤੇ ਇੱਕ ਸੱਜਣੋ ਜਾਮਨ ਵਰਗੀ ਕਾਲੀ ਭਾਊ ਲਿਆਇਆ ਲੱਭ ਕੇ, ਦੂਜਾ ਸੂਆ, ਚੰਗੇ ਖਾਨਦਾਨ ਦੀ ਤੇ ਚੰਗਾ ਦੁੱਧ ਦਿੱਤਾ ਹੋਇਆ ਕਰਮਾਂ ਵਾਲੀ ਨੇ। ਤੇ ਬਾਹਲਾ ਸਮਾਂ ਨਹੀਂ ਲੈਂਦੇ, ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਜਿਹੜਾ ਖਰੀਦਦਾਰੀ ਕਰਨੀ ਆ, ਥੋੜੀ ਤਸੱਲੀ ਤੁਸੀਂ ਵੀ ਕਰਨੀ ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲੈਣਾ। ਵੇਖੋ ਮੀਨੀ ਦੀਆਂ ਸਫਾਈਆਂ, ਬਹੁਤ ਚੰਗੀ ਸੁਥਰੀ ਥੱਲਿਓਂ ਤਿਆਰ ਹੋਈ ਆ ਕੱਟੀ। ਤੇ ਆਹ ਕੱਟੀ ਦਾ ਤਾਂ ਕੋਈ ਓੜਾ ਬੰਨਾ ਹੀ ਨਹੀਂ ਸੱਜਣੋ, ਜਿਵੇਂ ਐਂ ਕਹਿ ਦਈਏ। ਆਜੋ ਭਾਊ ਨਾਲ ਕਰਦੇ ਗੱਲਬਾਤ ਤੇ ਤੋਰ ਤਾਰ ਕੇ ਵੀ ਵੇਹਣੇ ਆ ਤੇ ਨਾਲੇ ਸੱਜਣੋ ਆਪਾਂ ਇਹਨਾਂ ਦੇ ਜਿਹੜੇ ਰੇਟ ਆ ਉਹ ਜਾਣਦੇ ਆ, ਕਿਉਂਕਿ ਭਾਊ ਦੇ ਰੇਟ ਤਕਰੀਬਨ ਹੀ ਜਾਇਜ਼ ਹੁੰਦੇ ਆ ਕਿ ਜਾਇਜ਼ ਕਮਾਈ ਕਰਾਂਗੇ ਤਾਂ ਕਹਿੰਦਾ ਚੱਲੀ ਜਾਊਗਾ ਸਿਸਟਮ, ਜੇ ਮੋਟੇ ਧਾੜੇ ਰੱਖ ਲਏ ਤਾਂ ਕਹਿੰਦਾ ਫਿਰ ਖੜ ਜਾਣਗੀਆਂ ਕਿੱਲਿਆਂ ਦੇ। ਆਜੋ ਕਰੀਏ ਗੱਲਬਾਤ ਤੇ ਲਈਏ ਜਾਣਕਾਰੀ। ਧੰਨਵਾਦ ਆ, ਜੁੜੇ ਰਹੋ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਗੁਰੂ ਰਾਮਦਾਸ ਦੀ, ਚੜ੍ਹਦੀ ਕਲਾ।
ਬੜੀ। ਐਨ ਚੜ੍ਹਦੀ ਕਲਾ।
ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ 8872880566, 77103 71026।
ਹਾਂਜੀ, ਤਕਰੀਬਨ ਆਨਲਾਈਨ ਜਿਹੜੇ ਪਸ਼ੂ ਲੈਣ ਦੇਣ ਕਰਦੇ ਆ ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਹੀ ਆ ਵੀ ਭਾਊ ਸੁਖਦੇਵ ਸਿੰਘ ਵਲਟੋਹਾ ਆ ਗਿਆ, ਹਨਾ?
ਸਭ ਜਾਣਦੇ ਸਭ। ਹਾਂਜੀ ਹਾਂਜੀ, ਆਪਾਂ ਡੰਗਰ ਹੀ ਨਹੀਂ ਮਾੜਾ ਲੈਣਾ ਕੁਲਦੀਪ ਸਿੰਘ।
ਠੀਕ ਆ, ਵੀ ਜਿਹੜਾ ਦਿਲ ਨੂੰ ਐ ਛੂਜੇ ਅਗਲੇ ਦੇ।
ਡੰਗਰ ਨਾਮੀ ਲੈਣਾ ਹੈ, ਜੇ ਆਪਦੇ ਲੱਗਾ ਤੇ ਫਿਰ ਅਗਲੇ ਦੇ ਵੀ ਲੱਗੂਗਾ।
ਹਾਂ, ਇਹ ਵਪਾਰ ਦੇ ਵਿੱਚ ਵੱਡੀ ਸਿੱਖਿਆ, ਜਿਹੜਾ ਆਪਣੇ ਮਨ ਨੂੰ ਲੱਗ ਗਿਆ ਉਹ ਗਾਂਹ ਕਿਸੇ ਦੇ ਤਾਂ ਲੱਗੂ।
ਹਾਂ, ਤੀਜੀ ਪੀੜ੍ਹੀ ਤੋਂ ਆਪਾਂ ਵਪਾਰ ਕਰਦੇ ਆਉਂਦੇ, ਆਪਾਂ ਨੂੰ ਪਰਖਿਆ ਮੈਂ ਦੀ ਆ ਕੀ ਕਰੂ ਤੇ ਆ ਕੀ ਨਾ ਕਰੂ।
ਹਾਂ, ਬਾਕੀ ਤਕਰੀਬਨ ਮਹੀਨੇ 'ਚ ਮੇਰੇ ਹਿਸਾਬ ਨਾਲ 40-45 ਪਸ਼ੂ ਆਪਾਂ ਗਾਂਹ ਪਛਾਂਹ ਵੀ ਖੁੱਲੇ ਡੁੱਲੇ ਕਰ ਜਾਂਦੇ ਹਾਂ।
ਆ ਕਰ ਜਾਂਦੇ ਆ 40 45 ਤਾਂ ਆਪਾਂ ਵੀਡੀਓ ਤੇ ਹੀ ਪਾ ਜਾਂਦੇ ਤੇ ਉਤਰਾ ਇਹਨੇ ਵੇਚ ਜਾਂਦੇ ਵੱਖਰੇ, ਉਹ ਵੱਖਰੇ ਗੱਲ।
ਉਸ ਤਰ੍ਹਾਂ ਵੀ ਜਿਹੜੀਆਂ ਵਿਕੀ ਜਾਂਦੀਆਂ ਬਾਬੇ ਦੀ ਮਿਹਰ ਆ, ਹਨਾ?
ਹਾਂ, ਬੜੀ ਗੁਰੂ ਰਾਮਦਾਸ ਦੀ ਕਿਰਪਾ।
ਤੇ ਭਾਊ ਜੀ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਨਾ ਪਹਿਲਾ ਸੂਆ, ਇਹ ਚਾਰ ਦੰਦ ਹੋਣ ਲੱਗੀ ਅਜੇ ਦੋਂਦੀ ਆ, ਤੇ ਇਹਦਾ ਜਾਨੀ ਕਿ M29 ਦੀ ਕੱਟੀ ਆ ਇਹ।
ਠੀਕ ਆ, ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ
ਹਾਂ, ਇਹਦੇ ਟੈਸਟ ਭਾਵੇਂ ਕੋਈ ਕਰਾ ਲੇ, ਇਹਦੀ ਗਰੰਟੀ ਆ।
ਵੀ M29 ਦੀ ਆ।
M29 ਦੀ ਆ।
ਠੀਕ ਆ, ਕਿਆ ਬਾਤ ਆ।
ਇਹ ਪਹਿਲਾ ਸੂਆ ਝੋਟੀ ਸੂਣੀ ਆ ਪਲੂਣ ਤੇ ਲੇਵਾ ਵੇ ਜਿਵੇਂ ਬਲਾਇਤਨ ਗਾਨ ਹੁੰਦਾ।
ਹਾਂ, ਵਾਕਈ ਕੋਈ ਸ਼ੱਕ ਨਹੀਂ, ਬੜੀ ਚੰਗੀ ਤਿਆਰ ਹੋ ਰਹੀ ਆ।
ਹਾਂ, ਦੁੱਧ ਪਹਿਲਾਂ ਝੋਟੀ ਦੁੱਧ ਦੇ ਦੂ 14 ਕਿਲੋ
ਦੇਣਾ ਚਾਹੀਦਾ ਜਿੰਨੀ ਇਹਨੇ ਤਿਆਰੀ ਕੀਤੀ ਆ।
ਆ, ਜਿੰਨੀ ਅਜੇ 8 ਹਫ਼ਤਾ ਲੈਂਦੀ ਝੋਟੀ ਸੂਣ।
ਤੇ ਭਾਊ ਜਦੋਂ ਟਿੱਪੀ ਟੁੱਪੀ ਥਣਾ ਲੋਕੇ,
ਐ ਮੈਂ ਨਾ ਕਿਤੇ ਨੰਦ ਹੀ ਵੱਖਰਾ, ਮੋਟੀ ਧਾਰ ਨਾ ਆਵੇ ਤੇ ਆਪਾਂ ਕੋਈ ਆ
ਠੀਕ ਆ, ਤੇ ਭਾਰ ਪੂਰਾ ਲੋ ਤਾਂ ਓਕੇ ਆ, ਓਕੇ।
ਭਾਰ ਦੀ ਤੇ ਗਰੰਟੀ ਤੇ ਨਾ ਮਹਿੰਦੀ ਆਪਾਂ। ਹਾਂ,
ਤੇ ਇਹ ਰੰਗ ਥੋੜਾ ਜਿਹਾ ਲੈ ਗਈ ਹੈ ਨਾ, ਜਿਵੇਂ ਰੂਸ਼ੀ ਮੈਂ ਦੇ ਕਿਤੇ ਪੇਟੋ ਤਾਂ ਨਹੀਂ?
ਇਹ ਹਾਂ, ਇਹ ਨਾ ਲੋਹੀ ਮੈਂ ਚੁਆ ਕਿਤੇ ਇਸ ਤਰ੍ਹਾਂ। ਹਾਂ ਹਾਂ,
ਠੀਕ ਆ, ਠੀਕ ਆ, ਠੀਕ। ਭਾਊ ਜੀ ਕਰਾਓ ਤੋਰ ਚੈੱਕ। ਸੱਜਣੋ ਕੱਟੀ ਜਦੋਂ ਤੁਰੀ ਤੇ ਲੇਵਾ ਭਾਂਡਾ ਚੈੱਕ ਕਰਿਓ, ਕੋਈ ਕਹਿਣ ਵਾਲੀ ਗੱਲ ਨਹੀਂ। ਕਰਮ ਵਾਲੀ ਨਾ M29 ਦੀ ਭਾਊ ਨੂੰ ਦੱਸੀ ਆ, ਬਾਕੀ ਉਹਨਾਂ ਨੇ ਕਿਹਾ ਵੀ ਸੱਜਣੋ ਗਰੰਟੀ ਵਾਲੀ ਗੱਲ ਹੀ ਆ।
ਕੱਦ ਬੜਾ।
ਬਸ ਪੁੱਤ ਓਏ, ਇਹ ਸੱਜਣੋ ਸੰਗਲ ਚ ਰਹੀਆਂ ਮਈਆਂ ਤੇ ਕਈ ਵਾਰੀ ਜਦੋਂ ਧਲਿਆਰਾ ਪਾਉਣੇ ਆ ਨਾ ਉਦੋਂ ਔਲ ਕਰਦੀਆਂ।
ਹਾਂ,
ਵੇਖਿਓ ਲੇਵਾ ਮਿੱਤਰੋ, ਪਹਿਲਣ ਕੱਟੀ ਨੇ ਨਾ ਜਿਹੜਾ ਸਟਾਰਟ ਕੀਤਾ। ਭਾਊ ਹਜੇ ਹਫਤਾ ਦਾ ਲੈ ਜੂ।
ਹਫਤਾ ਲੈ ਜੂ, ਇਹ ਤਾਂ ਸ਼ਾਇਦ ਹੁੰਦਾ ਪੋਲਾ।
ਕਿਆ ਬਾਤ ਆ ਸੱਜਣੋ, ਇੱਕ ਹਫਤਾ ਹਜੇ ਸੂਣ ਦੇ ਵਿੱਚ ਬਾਕੀ ਆ ਤੇ ਕੱਦ ਕਾਠ ਵੀ ਚੰਗਾ ਤੇ ਥਣ ਲੇਵੇ ਦੀ ਕੁਆਲਿਟੀ ਜਿੰਨੀ ਹੈਗੀ ਆ ਸਾਫ ਸੁਥਰੀ ਆ। ਬਾਕੀ ਭਲਾਂ ਪਾਉਣ ਲੱਗ ਗਈ ਆ ਝੋਟੀ ਤੇ ਲੇਵਾ ਬਹੁਤ ਸੋਹਣਾ। ਇੱਥੋਂ ਕਰਿਓ ਚੈੱਕ, ਤੁਰਦੀ ਦਾ ਲੇਵਾ ਵੇਖੋ, ਖੁੱਲਾ ਡੁੱਲਾ ਕਰਮ ਵਾਲੀ ਤਿਆਰ ਕਰੂਗੀ, ਕੋਈ ਕਹਿਣ ਵਾਲੀ ਗੱਲ ਨਹੀਂ।
ਕੁਲਦੀਪ ਸਿੰਘ, ਸੂਆ ਤਾਂ ਨਹੀਂ ਆਪਾਂ ਇਹਦਾ ਚੋਇਆ, ਪਰ ਇਹਦੀ 12 ਕਿਲੋ ਦੀ ਤਾਂ ਮੈਂ ਗਰੰਟੀ ਵੀ ਦੇ ਸਕਦਾ।
ਹਾਂ, ਨਹੀਂ ਦੇ ਸਕਦਾ, ਕੋਈ ਸ਼ੱਕ ਨਹੀਂ ਭਾਊ।
ਹਾਂ, ਕੱਦ ਵੇਖ ਕਿੱਡਾ
ਹਾਂ, ਲੇਵਾ ਭਾਂਡਾ ਵੀ ਸੋਹਣਾ ਕਰਮ ਵਾਲੀ ਨੇ ਓਨਾ ਹੀ ਗਾਂਹ ਨੂੰ ਹਨਾ।
ਆ, ਉਹਨਾਂ ਹੀ ਪਛਾਣ
ਤੇ ਦੁੱਧ ਦੁੱਧ ਵਾਲੀਆਂ ਨਾੜਾਂ ਵੇਖੋ ਪਹਿਲਣ ਕੱਟੀ ਦੇ ਲੇਵੇ ਤੇ ਹਨਾ, ਕੋਈ ਸ਼ੱਕ ਨਹੀਂ ਸੱਜਣੋ।
ਬਹੁਤ ਚੰਗੀ
ਸਿੰਗ ਵੀ ਚੰਗਾ ਜੇ ਕਹਿ ਦਈਏ ਤੇ ਕੱਟੀ ਸਾਰੀ ਚੰਗੀ, ਕੱਦ ਕਾਠ ਵੀ ਭਾਊ ਉਮਰ ਦੇ ਹਿਸਾਬ ਨਾਲ ਚੰਗਾ ਕੱਟੀ ਦਾ ਹਨਾ।
ਚੰਗ ਫੁੱਲ ਫੁੱਲ ਕੇ। ਪਿੱਛਾ ਵੇਖੋ ਕਿੱਡਾ ਚੌੜਾ।
ਪਿੱਛਾ ਚੌੜਾ, ਬਾਕੀ ਚਮੜੀ ਕਿੱਡੀ ਸੋਹਣੀ, ਥਣ ਦਾ ਸਾਈਜ਼ ਹਨਾ।
ਹਾਂ, ਪਿੱਛਾ ਤਾਂ ਆਹ ਚੀਜ਼ ਵੇਖ ਕੇ ਆਪਾਂ ਲਈ ਆ। ਵੇਖ ਮਗਰੋਂ ਸੁਸਮਿਤਾ,
ਹਾਂ, ਅਗਲੇ ਸੂਏ ਨੂੰ ਭਾਊ ਜੇ ਬੰਦਾ ਕੋਈ ਚੰਗੀ ਕੇਅਰ ਵਾਲਾ ਹੋਇਆ, ਬਹੁਤ ਝੋਟੀ ਤਗੜੀ ਵੀ ਤਿਆਰ ਹੋ ਜੂ ਹਨਾ।
ਮਗਰੋਂ ਬਹੁਤਾ ਜ਼ਿਆਦਾ ਦੋ ਤੋਂ ਟੱਪੂਗੀ, ਟੱਪੂਗੀ।
ਕਰਮਾਂ ਵਾਲੀ ਜਿਉਂਦੀ ਰਵੇ ਜਿੱਥੇ ਜਾਵੇ।
ਇਹ ਮੇਰੀ ਗਰੰਟੀ ਆ, ਇਹ ਦੋ ਤੋਂ ਟੱਪੂਗੀ ਝੋਟੀ ਦੇ।
ਹਾਂ, ਬਹੁਤ ਚੰਗੀ ਮੈਂਹ ਤਿਆਰ ਹੋ ਜੂ।
ਹਾਂ, ਇਹ ਆਪਾਂ ਵੀ ਝੂਠ ਮਾਰਨ ਵਾਲੀ ਹਰਿਆਣੇ ਦੀ ਆ, ਪਰ ਸਾਡੇ ਏਰੀਏ ਦੇ ਵਿੱਚ ਮੈਂ ਜਿਹੜੀ ਆ ਨਾ ਹਰਿਆਣੇ ਨੂੰ ਕੱਟਦੀ ਆ।
ਹਾਂ, ਵਾਕਈ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਇੱਕ ਹਫ਼ਤੇ ਨੂੰ ਯਾਰ ਪਲੂਣ ਕੱਟੀ ਕਰਮ ਵਾਲੀ ਐ ਤੈਂ ਤੋੜ ਦੂਗੀ, ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂ,
ਵੇਖੋ ਕਿਆ ਬਾਤ ਆ। ਤੇ ਭਾਊ ਜੀ ਇਹਦਾ ਡਰਦੀ ਆ ਹਨਾ ਕੈਮਰੇ ਤੋਂ ਸੱਜਣੋ।
ਡਰਦੀ ਆ ਇਹ ਨਾ, ਘਰੋਂ ਘਰੋਂ ਨਹੀਂ ਕੱਢੀ ਉਹਨਾਂ ਕੋਲ ਪੰਜ ਚਾਰ ਮਹੀਂ ਬਹੁਤ ਗਏ ਸੁਣਨ।
ਹਾਂ, ਤੇ ਬਾਕੀ ਦਾ ਸੀਲ ਆ, ਨਵਾਈ ਜਾਂਦਾ ਸੀ ਆਪਣਾ ਬਾਈ ਤੇ ਐਨ ਪੂਛ ਚੱਕ ਕੇ ਖੜੀ ਸੀ।
ਹਾਂ, ਨਾ ਨਾ, ਹਿਲਦੀ ਨਹੀਂ ਤੇ ਇਹ ਬੰਦੇ ਤੋਂ ਮੜਾ ਚੱਕ।
ਠੀਕ ਆ, ਨਹੀਂ ਕੈਮਰੇ ਤੋਂ ਕਰਦੀ ਆ।
ਆਹ
ਤੇ ਭਾਊ ਜੀ ਆਹ ਦੂਜਾ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਨਾ ਆਪਾਂ ਕੁਲਦੀਪ ਸਿੰਘ ਇੱਕ ਪੰਜੀ ਕਰਨਾ ਨਾ 15 ਕਰਨਾ, 1,10,000 ਦੇ।
ਹਾਂ, 1,10,000 ਰੇਟ ਇਹਦਾ।
ਆਹ
ਤੇ ਫਿਰ ਆਪਣਾ ਲਹਿੰਦੇ ਪੰਜਾਬ ਵਾਲਾ ਗਵਾਂਢ ਆਪਾਂ ਨੂੰ ਤੇ
ਉਹ 2000 ਮਾਨ ਕਰਾਂਗੇ,
ਹੋਰ ਕਰ ਦਈਏ ਥੋੜਾ ਬਹੁਤਾ,
ਤਿੰਨ ਕਰ ਦਈਏ ਫਿਰ।
ਹੁਣ ਕਿੰਨੇ ਦੀ ਹੋ ਗਈ?
1,07,000 ਦੀ।
1,07,000 ਦੀ ਕੱਟੀ।
ਇਹਦੀ ਕੋਈ ਕੱਟੀ ਦਿੰਦਾ ਨਹੀਂ, ਆਪਾਂ ਹੀ ਦੇ ਦੇਣੀ।
ਅੱਛਾ, ਤੇ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਕੋਈ ਮਾਨ ਤਾਨ ਮਾੜਾ ਹਨਾ?
ਆ ਨਾ। ਕੋਈ ਨਹੀਂ, ਕਰਾਂਗੇ ਛੋਟ ਤੋਂ ਤਾਂ ਬਗੈਰ ਆਪਾਂ ਜਾਣ ਨਹੀਂ ਨਾ ਦਿੰਦੇ, ਭਾਵੇਂ ਸਾਵਿਆਂ 'ਚ ਵੇਚ ਗਈ।
ਅੱਛਾ,
ਛੋਟ ਤਾਂ ਪਤਾ ਵੀ ਕਰਦੇ ਅਗਲੇ।
ਠੀਕ ਆ। 1,07,000 ਦੀ ਕੱਟੀ ਵੀ M29 ਦੀ ਆ
ਹਾਂ, 1 ਲੱਖ 7। ਕੱਟੀ ਇਹਦੀ ਕੋਈ ਦਿੰਦਾ ਨਹੀਂ।
ਹਨਾ?
ਹਾਂ, ਇਹ ਚੋਂ ਕੋਈ ਗੈਲਾ ਨਹੀਂਗਾ।
ਨਹੀਂ ਠੀਕ ਆ ਭਾਊ, ਕੋਈ ਸ਼ੱਕ ਨਹੀਂ। ਹਾਂ
ਜੀ ਤੋਂ ਲਈ ਉਹਨੇ ਵੀ ਵੀਡੀਓ ਵੇਖਣੀ ਹੈ ਤੇ ਜਿਹਨੇ ਲਈ ਇਹ ਚ ਨਾ ਨਾ 2-4 ਹਜ਼ਾਰ ਰੁਪਈਆ ਹੀ ਆ ਬਸ।
ਹਾਂ, ਵੀ ਇਹਦੇ 'ਚ ਕੋਈ ਮੈਂ ਬਾਹਲਾ ਵੱਡਾ ਕਹਿ ਧਾੜਾ ਰੱਖ ਕੇ ਨਹੀਂ ਦਿੰਦਾ। ਠੀਕ ਹੈ, ਠੀਕ ਹੈ, ਠੀਕ। ਤੇ ਭਾਊ ਜੀ ਇੱਕ ਆ ਢੇਲੀ
ਇਹ ਖੀਰੀ ਕੱਟੀ ਹੈ ਜੀ।
ਖੀਰੀ ਮੂੰਹੋਂ, ਹੁਣ ਅੱਜ ਫਿਰ ਲਿਖ ਦਈਏ ਖੀਰੀਆਂ ਦੋਂਦੀਆਂ।
ਹਾਂ, ਮੂੰਹ ਖੀਰੀ ਆ, ਇਹ ਖੀਰੀ ਆ, ਵੇਖ ਲਓ, ਅਜੇ ਖੀਰੀ ਕੋਈ ਦੰਦ ਨਹੀਂ ਭੰਨਿਆ ਨਿਚਲੇ ਭੰਨ।
ਕਿਆ ਬਾਤ ਆ।
ਹਾਂ,
ਤੇ ਭਾਊ ਜੀ ਇਹ ਵੀ ਚੰਗੇ ਖਾਨਦਾਨ ਦੀ ਲੱਗਦੀ ਝੋਟੀ।
ਬੜੇ ਬੜੇ ਚੰਗੇ ਦੀ। ਵੇਖ ਲੇਵਾ ਕਿੱਥੋਂ ਤਿਆਰ ਕੀਤਾ ਨੇ ਹੈ।
ਹਾਂ, ਕੋਈ ਸ਼ੱਕ ਨਹੀਂ ਹਨਾ।
ਹਾਂ,
ਤੇ ਭਾਊ ਜੀ ਸੂਆ ਤਾਂ ਪਲੂਣ ਹੀ ਆ, ਤੇ ਦਿਨ ਹਫਤਾ ਲੈ ਜੂ ਇਹ ਵੀ।
ਆ ਪਹਿਲਾਂ ਨਹੀਂ ਕੋਈ ਹਫਤਾ ਵੀ ਅਜੇ ਲੈ ਜੀ।
ਲਿਆਓ ਬਾਹਰ ਇਹਨੂੰ। ਤੇ ਸਿੰਗ ਇਹਦੇ ਭਾਊ ਹਿਲਦੇ ਕਿ ਕਿਵੇਂ ਆ?
ਨਹੀਂ, ਸਿੰਗ ਨਹੀਂ ਹਿਲਦੇ ਐਵੇਂ ਜਿਹੜਾ ਝੂਠ ਤੋਂ ਕਰਨਾ।
ਹਾਂ, ਨਹੀਂ ਨਹੀਂ, ਸਿਆਣੀ ਗੱਲ ਐ, ਐਵੇਂ ਆ ਕੇ ਨਾ ਕੋਈ ਆਪਾਂ ਨੂੰ ਕਹਿ ਜੇ ਇੱਥੇ ਵੀ ਯਾਰ ਆ ਐ ਨਹੀਂ ਆਏ ਆ ਹਨਾ।
ਹਾਂ ਹਾਂ, ਟਿਮਕਨੇ ਵਾਲੇ ਸਿੰਗ ਆ ਢੇਲੇ, ਪਰ ਝੋਟੀ ਝੋਟੀ ਆ।
ਹਾਂ, ਝੋਟੀ ਝੋਟੀ ਆ ਕਰਮਾਂ ਵਾਲੀ ਹਨਾ। ਨਹੀਂ ਠੀਕ ਆ, ਚੱਲ ਪੁੱਤੇ।
ਸੀਲ ਬਾਦੀ ਜਿਆਦੀ।
ਠੀਕ ਆ। ਵੇਖੋ ਸੱਜਣੋ ਲੇਵੇ ਦੀਆਂ ਸਫਾਈਆਂ ਸਫੂਈਆਂ ਥਣ। ਭਾਊ ਜੀ ਜਦੋਂ ਟਿੱਪੀ ਆ ਥਣਾ ਥੁਣਾ ਲੋ ਪਹਿਲਣ ਕੱਟੀ ਓਕੇ ਆ ਨਾ?
ਮੈਂ ਨਾ ਐਨ ਕੋਕੇ ਆਪਾਂ ਪਹਿਲਾਂ ਤੇ ਸਰੂ ਖੁੱਲੇ ਵੇਖਣੇ ਦੇ ਹੋਵੇ ਨੇ।
ਹਾਂ, ਨਹੀਂ ਨਹੀਂ ਚਾਹੀਦੇ ਆ, ਐਂ ਤਾਂ ਆਪਾਂ ਵੀ ਰੁਪਈਏ ਲਾ ਕੇ ਲਈਆਂ ਕਰਮਾਂ ਵਾਲੀਆਂ, ਕਿਹੜਾ ਕੋਈ।
ਹਾਂ ਹਾਂ ਹਾਂ, ਤੇਰੇ ਸਾਹਮਣੇ ਕੋਈ ਖਲੋਂਦਾ ਹੈ ਨਹੀਂ ਮੇਰੇ ਤੇ ਪੈਸਾ।
ਹਾਂ ਚੱਲ ਪੁੱਤ ਚੱਲ। ਭਾਊ ਥਣ ਥੁਣ ਤਾਂ ਬਹੁਤ ਸੋਹਣਾ ਝੋਟੀ ਕੱਢ ਜੂ ਇਹ ਵੀ।
ਝੋਟੀ ਬਹੁਤੀ ਚੰਗੀ ਤੋਂ
ਹਾਂ, ਕੋਈ ਸ਼ੱਕ ਨਹੀਂ। ਚੱਲ ਪੁੱਤ ਚੱਲ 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 ਸ਼ੇਰਾ ਚੱਲ।
ਤੋਰ ਵੇਖ ਮਸ਼ਕ ਮਸ਼ਕ।
ਹਾਂ, ਵਾਕਿਆ ਹੀ ਹੈ ਨਾ,
ਹਾਂ, ਦੁੱਖ ਤਾਂ ਇਹਨੇ ਦੇਣਾ ਹੀ ਨਹੀਂ ਨਾ।
ਵੀ ਜਿੱਥੇ ਖੜ ਗਈ ਮੀਣੀਆਂ ਉਹ ਵੀ ਕਰਮਾਂ ਵਾਲੀਆਂ ਹੁੰਦੀਆਂ ਹਨਾ।
ਹਾਂ ਹਾਂ,
ਵਾਕਿਆ ਹੀ। ਵੇਖੋ ਸੱਜਣੋ।
ਇਹ ਬਰਾਬਰ ਤੇ ਦੁੱਧ ਚਵਾ ਜੂ ਉਹਦੇ ਨੇ।
ਅੱਛਾ, ਹਾਂ,
ਆਹ ਭਾਵੇਂ ਖੀਰੀ ਹੈ ਨਾ, ਦੁੱਧ 12-13 ਕਿਲੋ ਦੇ ਜੂ।
ਜੈਲੀ ਆ ਊਂ ਹਨਾ ਕੱਟੀ। ਵੇਖੋ ਸੱਜਣੋ ਲੇਵੇ ਲੂਏ ਦੀ ਬਰੀਕੀ ਕੱਟੀ ਨੇ ਨਾ ਪਹਿਲਾਂ ਨੇ ਜਿਹੜੀ ਸਟਾਰਟ ਕੀਤੀ ਹੈ, ਬਹੁਤ ਚੰਗਾ ਲੇਵਾ ਤਿਆਰ ਕਰ ਜੂ ਕਰਮ।
ਬਹੁਤ ਜ਼ਿਆਦਾ ਅਜੇ ਤਾਂ ਇਹਦੇ ਬਹਾਨਾ ਜੇ ਗੂੰਦ ਆਉਂਦੀ ਥਣਾ ਦੀ।
ਠੀਕ ਆ। ਤੇ ਭਾਊ ਇਹਦਾ ਰੇਟ ਕੀ ਰਹੂਗਾ ਝੋਟੀ ਦਾ?
ਇਹਦਾ 90,000 ਰੁਪਏ।
90,000।
ਹਾਂ,
ਤੇ ਮੌਕੇ ਤੇ ਕਰ ਦਿਆਂਗੇ ਨਾ?
ਮਾਨਤਾਨ ਕਰਾਂਗੇ।
ਨਹੀਂ ਕਿੰਨਾ ਕੁ ਕਰ ਦਈਏ ਛੋਟ?
5000 ਦਾ ਕਰਨਾ ਬਈ ਘੇਰੇ।
85,000 ਦੀ।
85,000 ਦੀ ਜਿਹੜੀ ਉੱਡਦੀ ਜਾਵੇ।
ਅੱਛਾ, 85,000 ਦੀ।
ਹਾਂ, 85,000 ਦੀ ਕੱਟੀ ਕੋਈ ਦੇਊ ਨਾ ਇਹਦੀ।
ਪਿੱਛੋਂ ਕਰੀ ਐ ਇਹਨੂੰ। ਅੱਛਾ,
ਹਾਂ ਹਾਂ,
ਹੋ ਜਾ ਪੁੱਤ ਐ ਨੂੰ ਏ।
ਦੇ।
ਵਾਕਿਆ ਹੀ ਸੱਜਣੋ, ਤੇ 85,000 ਚ ਛੋੜ ਛੱਪਾ ਤਾਂ ਕਰਾਂਗੇ ਹਨਾ।
ਆ ਛੋਟ ਚੱਪਾ ਕਰਾਂਗੇ, ਛੋਟ ਤੋਂ ਬਗੈਰ ਨਹੀਂ।
ਹਾਂ, ਵੀ ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ ਮਾਨ ਤਾਨ ਕਰਾਂਗੇ ਜਿੰਨੀ ਜੋਗੇ ਆ ਹਨਾ।
ਹਾਂ, ਮਾਨਤਾਨ। ਹਾਂ ਹਾਂ ਹਾਂ
ਨਹੀਂ ਠੀਕ ਆ ਭਾਊ, ਰੇਟ ਇਹਦਾ ਕਰਮ ਵਾਲੀ ਦਾ ਠੀਕ ਆ ਹਨਾ।
ਹਾਂ, ਰੇਟ ਜਾਇਜ਼ ਆ, ਜਾਈ ਜਾਈ ਦੇਣੀ।
ਜਾਇਜ਼ ਆਈ ਤੇ ਜਾਇਜ਼ ਹੀ ਦੇਣੀ, ਹਨਾ? ਤੇ ਭਾਊ ਜੀ, ਇੱਕ ਆ ਜਾਮਨ ਵਰਗੀ ਕਾਲੀ ਜਿਹੜੀ ਲਿਆਇਆ ਕੱਢ ਕੇ, ਇਹ ਕਿਹੜੇ ਏਰੀਏ ਦੀ ਆ?
ਇਹ
ਇਹ ਹੁਣ ਕਹਿ ਸਕਦਾ ਹਰਿਆਣੇ ਦੀ, ਹਨਾ?
ਇਹ ਕਹਿ ਤਾਂ ਸਕਦਾ ਹਰਿਆਣੇ ਦੀ, ਪਰ ਆਪਾਂ ਕਹਿਣੀ ਨਹੀਂ।
ਠੀਕ ਆ।
ਇੱਧਰ ਇਹ ਮੈਂ ਸਿੰਘ।
ਵਾਕਿਆ ਹੀ ਬੜਾ ਕੋਕਾ ਪੀਸ ਆ, ਕਰਮਾਂ ਵਾਲੀ ਜਿਉਂਦੀ ਰਵੇ।
ਆ
ਤੇ ਭਾਊ ਜੀ, ਸੂਆ ਦੂਜਾ ਕਿ ਤੀਜਾ?
ਸੂਆ ਤੀਜਾ ਸੂਣੀ ਐਤਕੀ।
ਠੀਕ ਆ।
ਤੇ ਪਹਿਲੇ ਸੂਏ ਨੇ ਦਿੱਤਾ 12 ਕਿਲੋ।
ਠੀਕ ਆ।
ਦੂਜੇ ਸੂਏ ਆਪਾਂ ਰਿਸ਼ਤੇਦਾਰਾਂ ਤੋਂ ਲਈ ਆ, ਦੂਜੇ ਸੂਏ ਝੋਟੀ ਦਿੱਤਾ 16 ਕਿਲੋ।
ਠੀਕ ਆ।
ਐਤਕੀ 16 ਕਿਲੋ ਦੁੱਧ ਦੇ ਦੇ, ਕੋਈ ਝੋਟੀ ਰੱਖ ਲੈਣੀ ਤਾਂ ਫੇਰ ਬੰਦੇ ਨੇ।
ਵਾਕਿਆ ਹੀ ਦੇ ਦੂਗੀ, ਇੰਨੀ ਤਾਂ ਆਪਣੀ ਵੀ ਗਰੰਟੀ ਆ।
ਹਾਂ ਹਾਂ,
ਪਰ ਐ ਆ, ਮਾੜਾ ਜਿਹਾ ਕੇਰ ਵਾਲਾ ਵੀ ਹੋਵੇ, ਨਾ ਹੋਵੇ ਇਕੱਲੇ।
ਕੇਰ ਵਾਲਾ ਵੀ ਇਹ ਨਾ ਜਾ ਕੇ ਇੱਕ ਇੱਥੇ ਜਨਾਨੀ ਗਾਂ ਲੈ ਆਈ ਤੇ ਆਖੇ ਇਹਦੇ ਹਲੇ ਕਿਲੋ ਦੁੱਧ ਦੇ ਕੁੜੀ ਆ 10 ਕਿਲੋ ਦੂਜੇ ਦਿਨ ਕਰ ਗਈ।
ਹਾਂ, ਆਹੋ ਆਹੋ, ਉਹੀ ਕਹਿਣਾ ਨਾ, ਇਹਨਾਂ ਵੇ ਭੁੱਖੀ ਬੰਨ ਦੇਵੇ ਤੇ 16 ਕਿੱਥੋਂ ਦੇਊ?
ਹਾਂ,
ਇਹਦਾ ਦਾਣੇ ਦਾ ਬੱਠਲ ਵੀ ਇਹਦੇ ਮੂਹਰੇ ਰੱਖਣਾ ਪਊਗਾ।
ਮੂਹਰੇ ਮੂਹਰੇ।
ਤੇ ਦੁੱਧ ਵਾਲੀ ਝੋਟੀ ਬੇਫਿਕਰ ਹੋ ਜਿਓ, ਗਰੰਟੀ ਵਾਲੀ ਆ, ਕੋਈ ਕਹਿਣ ਵਾਲੀ ਗੱਲ।
ਆ ਦੁੱਧ ਵਾਲੀ ਗਰੰਟੀ ਵਾਲੀ।
ਹਾਂ, ਇਹਦਾ ਸਾਰੇ ਜਿਹੜੇ ਭੈਣਾਂ ਭਰਾ ਤੁਸੀਂ ਵੀਡੀਓ ਵੇਖੋਗੇ ਤੇ ਸੱਜਣੋ, ਤੁਸੀਂ ਆਪ ਵੀ ਗੈਸ ਲਾ ਕੇ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਵਾਕਿਆ ਹੀ ਯਾਰ ਵੀ ਝੋਟੀ ਜਿਹੜੀ ਆ ਇਹ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ ਕਹਿਣ ਵਾਲੀ ਗੱਲ ਦਾ।
ਯਾਰ ਜੇ 16 ਕਿਲੋ ਦੁੱਧ ਨਾ ਨਾ ਦੇਵੇ,
15 ਕਿਲੋ ਦੀ ਗਾਰੰਟੀ ਫੁੱਲ ਆ ਕੱਟੀ ਦੀ, ਬੇਫਿਕਰ ਹੋ ਜਿਓ, ਕੋਈ ਕਹਿਣ ਵਾਲੀ ਨਹੀਂ ਗੱਲ। ਹੀਰਾ ਹੈ, ਦਿਨ ਹਜੇ ਲੈ ਜੂਗੀ।
ਦਿਨ 10 ਲਈ ਦਿਨ 10
ਹਾਂ ਭਾਊ, ਦਿਨ ਤਾਂ ਹੋ ਸਕਦਾ ਵੀ 10 ਤੋਂ ਵੱਧ ਵੀ ਲੈ ਜੇ, 10 ਤਾਂ ਪੱਕੇ ਹੀ ਨਾ।
ਪੱਕੇ।
ਤੇ ਥਣਾ ਥੁਣਾ ਲੋਕੇ ਜਿਵੇਂ ਕੱਚੀ ਤੋਂ ਕਈ ਭੈਣ ਭਰਾ ਫਿਰ ਇਹ ਸੋਚਦੇ ਆ ਵੀ ਭਾਰ ਭੂਰ ਦੀ।
ਓਕੇ ਓਕੇ। ਨਹੀਂ, ਥਣਾ ਦੀ ਆਪਣੀ ਭਾਰ ਦੀ ਥਣਾ ਦੀ ਗਰੰਟੀ ਹੋਊ।
ਠੀਕ ਆ।
ਹਾਂ, ਵੇਖ ਮੈਂ ਕਿੱਡੀ ਬਣਦੀ।
ਤੇ ਨਹੀਂ, ਬਾਕੀ ਸਿਫਤਯੋਗ ਚੀਜ਼ ਆ, ਕੋਈ ਸ਼ੱਕ ਨਹੀਂ ਕਹਿਣ ਵਾਲਾ।
ਹਾਂ ਹਾਂ,
ਪਲੀ ਸਾਂਭੀ ਸਾਂਭੀ ਵੀ ਚੰਗੀ ਆ।
ਸਾਂਭੀ ਵੀ ਚੰਗੀ।
ਤੇ ਭਾਊ ਇਹਦਾ ਸਰੀਰ ਵੇ ਕਿੰਨਾ ਕਾਲਾ ਹਨਾ, ਚਮੜੀ ਪਤਲੀ।
ਹਾਂ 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 ਹਾਂ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਤਾਂ 1.20 ਕਰਦੇ ਕੁਲਦੀਪ ਸਿੰਘ।
1,20,000 ਰੁਪਈਆ ਦੀ ਡਿਮਾਂਡ ਕਰਦੇ ਆ।
ਹਾਂ, ਹੁਣ ਇਹ ਕੱਚੀ ਕਰਕੇ ਨਾ 10,000 ਛੱਡਣਾ ਆਪਾਂ।
ਅੱਛਾ, 1,10,000 ਦੀ, ਉਹਦੇ ਚੋਂ ਵੀ ਮਾਨਤਾਨ ਕਰਾਂਗੇ ਹਨਾ, ਕਿਸੇ ਦੂਰੋਂ ਨੇੜਿਓਂ ਆਏ ਭੈਣ ਭਰਾ ਦਾ।
1,10,000 ਦੀ ਆ, ਉਹ ਚੋਂ ਵੀ ਛੋਟ ਕਰਾਂਗੇ। ਹਾਂ, ਕਰਾਂਗੇ। ਹਾਂ,
ਵਾਕਿਆ ਹੀ ਕੋਈ ਸ਼ੱਕ ਨਹੀਂ।
ਤੇ ਇਹ ਆ ਵੀ ਜਿਹੜਾ ਇਹ ਮਹੀਨਾ 20 ਦਿਨ 15 ਦਿਨ ਸਾਂਭ ਲੇ, ਝੋਟੀ ਨਾ ਰੱਖਣੀ ਹੋਵੇ, ਮੈਂ 1,20,000 ਦੀ ਲਿਆਉਂ।
1,10,000 ਦੀ ਦੇ ਦਿਆਂਗੇ।
ਹਾਂ, 1,20,000 ਦੀ ਮੈਂ ਲਿਆਉਂ ਜਿੱਦਣ ਸੂਪੀ।
ਜੱਦਣ ਸੂਪੀ ਉਦਣ ਆਪਾਂ 1.20 ਦੀ ਲੈ ਲਾਂਗੇ, ਵੀ ਤਿਆਰ ਵੀ ਹੋਊਗੀ ਜਮਾਂ ਲੋਡ ਤੇ।
ਹਾਂ ਹਾਂ, ਤਿਆਰ ਵੀ ਹੋ ਗਈ, ਲੋਡ ਤੇ ਹੋ ਗਈ ਦੇ
ਤੇ ਇਹਦੀ ਦੁੱਧ ਦੀ ਆਪਾਂ ਨੂੰ ਇੰਨੀ ਗਾਰੰਟੀ ਆ,
ਹਾਂ, 16 ਕਿਲੋ ਦੁੱਧ ਦੀ ਗਰੰਟੀ, 1.5 ਲੱਖ ਦੀ ਮੈਂ ਵਿਕਣੀ ਜਿੱਦਣ ਤਿਆਰ ਹੋ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂ, ਹੀਰਾ ਹੀਰਾ।
ਹੀਰਾ ਝੋਟੀ ਆ। ਨਹੀਂ, ਸਿਆਣੀ ਗੱਲ ਆ ਭਾਊ ਤੇਰੀ।
ਫਿਰ ਚੋਣ ਪੋਲੀ ਨਿਕਲੂ।
ਨਹੀਂ, ਕੁਆਲਿਟੀ ਬਹੁਤ ਆ ਭਾਊ, ਕਿਸੇ ਚੰਗੇ ਖਾਨਦਾਨ ਦੀ ਕੱਟੀ ਆ।
ਹਾਂ ਹਾਂ, ਸ਼ਾਹ
ਪਈ ਨਾ ਸ਼ਾਹ ਕਾਲੀ ਤੇ ਹੁਣ ਕਹਿ ਜੇ ਕਹਿ ਦਈਏ ਵੀ ਆੜਤੀਆਂ ਦੇ ਸਰਾਣੇ ਵਾਂਗੂ ਗੁੰਦੀ ਪਈ ਆ ਚਾਰੇ ਪਾਸਿਓਂ, ਹਨਾ, ਵੀ ਗੋਲ ਆ, ਜਿਹੜਾ ਮਰਜ਼ੀ ਪਾਸਾ ਕਰਕੇ ਅਗਲਾ ਮੋਢਾ ਜਿਹਾ ਲਾ ਲਵੇ।
ਗੰਦੀ ਪਈ, ਰਾਜੀ ਵੀ ਚੰਗੀ। ਹਾਂ ਹਾਂ ਹਾਂ
ਤੇ ਇਹ ਆ ਗਈ ਆਪਣੀ ਮੀਨੀ, ਹਨਾ, ਇਹ ਵੀ ਕੱਟੀ ਚੰਗੀ।
ਹਾਂ
ਇਹਦਾ 85 ਚੋਂ ਮਾਨਤਾਨ ਆ, ਉਹਦਾ 1,10,000 ਚੋਂ, ਤੇ ਇਹ 1,07,000 ਚੋਂ ਮਾਨਤਾਨ ਆ ਸੱਜਣੋ।
ਹਾਂ, 50। ਹਾਂ, ਇਹਦਾ ਇੱਕ ਸੱਤ ਦਾ।
ਭਾਊ ਕੋਲੇ ਪਸ਼ੂ ਤਿੰਨੇ ਹੀ ਇੱਕ ਤੋਂ ਇੱਕ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਚੰਗੀਆਂ ਝੋਟੀਆਂ ਲੈ ਆਇਆ ਕੱਢ ਕੇ ਤੇ ਕਹਿੰਦਾ ਲੈਣੀਆਂ ਝੋਟੀਆਂ ਹੀ ਆ।
ਇਹ ਕੁਲਦੀਪ ਸਿੰਘ, ਇਹਨਾਂ ਝੋਟੀਆਂ ਤੇ ਦਿਲ ਕੱਢਣਾ ਪੈਂਦਾ।
ਹਾਂ,
ਗੰਦ ਤਾਂ ਲਿਆ ਮੈਂ ਤੁਰਿਆ ਜਾਂਦੇ ਆ ਵਾਧੂ ਵਾਧੂ।
ਵਾਕਿਆ ਹੀ ਕੋਈ ਸ਼ੱਕ ਨਹੀਂ, ਮਾੜਾ ਪਸ਼ੂ ਵੇਚਣਾ ਵੀ ਔਖਾ ਭਾਊ।
ਮੈਨੂੰ ਐਡੀ ਝੋਟੀ
ਬਾਕੀ ਲੋਕ ਸ਼ੌਂਕੀ ਹੋ ਗਏ ਵੀਡੀਓ ਵੇਖ ਕੇ, ਪਸ਼ੂ ਚੰਗਾ ਲੈਂਦਾ ਅਗਲਾ।
ਯਾਰ ਸਾਰੇ ਬੰਦੇ ਨਾਲ ਆਹ ਝੋਟੀ ਚ ਕੀ ਘਟੂਗਾ?
ਮੈਂ ਕਹਿੰਦਾ ਨਾਲੇ ਦੁੱਧ ਪੀਊਗਾ, ਨਾਲੇ ਰੁਪਈਏ ਚਾਰ ਲਾਊਗੀ।
ਭਾਈ ਅਗਲੇ ਸੂਏ ਵੱਧਦੀ ਆ, ਘਟਦੀ ਇਹਨੂੰ ਤਾਂ ਵਿਆਜ ਪਈ ਜਾਂਦਾ ਹੈ।
ਵਾਕਿਆ ਹੀ ਵਾਧੀ ਵਾਧੀ। ਪਈ ਜਾਂਦਾ।
ਹੈਂ?
ਇਹ 1.5 ਲੱਖ ਦੀ ਝੋਟੀ ਕੱਦ ਕੁੱਦ ਕਰ ਗਈ ਤੇ ਹੱਥੋਂ ਸਿੱਟੀ ਆ।
ਹੱਥੋਂ ਸੁੱਟੇ।
ਤੇ ਇਹ ਸੀਗੇ ਸੱਜਣੋ ਪਸ਼ੂ, ਗੱਲਾਂ ਬਾਤਾਂ ਕੀਤੀਆਂ ਭਾਊ ਸੁਖਦੇਵ ਸਿੰਘ ਵਲਟੋਹੇ ਕੋਲੇ, ਤੇ ਕਰਕੇ ਤਸੱਲੀ ਨਾ ਕਰਿਓ ਖਰੀਦਦਾਰੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਆ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਤੇ ਸੱਜਣੋ ਗੁਰਦਾਸਪੁਰ ਏਰੀਏ 'ਚ ਇਸ ਟਾਈਮ ਤੋਂ ਬਾਅਦ ਜਾ ਰਹੇ ਆ, ਜੇ ਕਿਸੇ ਭੈਣ ਭਰਾ ਨੇ ਵੀਡੀਓ ਬਣਾਉਣੀ ਹੋਈ ਤਾਂ ਕਰ ਲਿਓ ਕਨੈਕਟ। ਧੰਨਵਾਦ।